ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖੀ ਇੱਕ ਮਾਤਾ ਚੈਲੰਜ ਕੁਆਲਿਟੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉਥੋਂ ਸਾਂਕਤ ਲਾ ਲਈ ਗਈ ਸੀਗੀ ਤੋਂ ਇਹ ਇੱਕ ਜਿਹੜੀ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਕਿਉਂਕਿ ਅਸੀਂ ਸੜਨ ਨਹੀਂ ਦਿੱਤੀ ਉਹ ਪੁਤਲਾ ਵੀ ਨਹੀਂ ਸਾੜਿਆ ਗਿਆ ਮੈਂ ਜਿੰਨੇ ਵੀ ਸਾਡੇ ਸਿੱਧੂ ਭਾਈ ਦੇ ਫੋਲੋਅਰਸ ਨੇ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਕਾਰ ਆ ਉਹ ਬਰਕਰਾਰ ਆ ਔਰ ਮਾਤਾ ਅਸੀਂ ਇਹਨਾਂ ਦੋਨਾਂ ਜਨਾਂ ਦਾ ਬਹੁਤ ਆਦਰ ਦਿਨੋ ਕਰਦੇ ਆ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਹੋਇਆ ਸੀਗਾ ਤਾ ਸਾਰਿਆਂ ਨੇ ਬਹਿ ਕੇ ਇਸ ਗੱਲ 'ਤੇ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਇਹ ਜਿਹੜੀ ਕੰਟਰੋਵਰਸੀ ਹੈ ਨੂੰ ਖਤਮ ਕੀਤਾ ਜਾਵੇ ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਮਸੀਹ ਭਾਈਚਾਰੇ ਦੇ ਪ੍ਰਤੀ ਸਤਿਕਾਰ ਹੈ ਸਾਰੇ ਮਸੀਹ ਭਾਈਚਾਰੇ ਨੂੰ ਜੰਮਸੀ ਦੀ ਆ ਮੈਂ ਅੱਜ ਖੜਾ ਹਾਂ ਜੀ ਪਿੰਡ ਮੁੱਸੇਵਾਲਾ ਦੇ ਸਾਡੇ ਬਹੁਤ ਸਤਿਕਾਰਯੋਗ ਭਾਈ ਸ਼ੁਭਜੀ ਦੇ ਘਰ ਔਰ ਸਾਡੇ ਸਤਕਾਰਯੋਗ ਪਿਤਾ ਜੀ ਬਲਬਾਸ ਸਿੰਘ ਜੀ ਔਰ ਮਾਤਾ ਚੰਦਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਆ। ਤੋਂ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖੀ ਇੱਕ ਮਾਤਾ ਚਰਨਜੀਤ ਕੌੜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ। ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉਥੋਂ ਸਾਰਾ ਪਤਲਾ ਲੀ ਗਈ ਸੀਗੀ। ਤੋਂ ਇਹ ਇੱਕ ਜਿਹੜੀ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਹਾਇਸ਼ ਤੇ ਪਹੁੰਚ ਗਏ ਆ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀਆਜ਼ ਨਾਲਾ ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ ਪੂਰੇ ਪੰਜਾਬ ਦੇ ਵਿੱਚ ਪਤਨੇ ਫੁਕੇ ਗਏ ਸੀਗੇ ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ ਉਹ ਸਾਡੇ ਨਾਲ ਆਏ ਆ ਜਲੰਧਰ ਤੋਂ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਆ ਕਿਉਂਕਿ ਅਸੀਂ ਸੜਨ ਨਹੀਂ ਦਿੱਤੀ ਉਹ ਪੁਤਲਾ ਵੀ ਨਹੀਂ ਸਾੜਿਆ ਗਿਆ ਮੈਂ ਜਿੰਨੇ ਵੀ ਸਾਡੇ ਸਿੱਧੂ ਭਾਈ ਦੇ ਫੋਲੋਅਰਸ ਨੇ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਕਾਰ ਆ ਉਹ ਬਰਕਰਾਰ ਆ ਔਰ ਮਾਤਾ ਅਸੀਂ ਇਹਨਾਂ ਦੋਨਾਂ ਜਣਿਆਂ ਦਾ ਬਹੁਤ ਆਦਰ ਦਿਨੋ ਕਰਦੇ ਆ ਜਿਹਨੀਆਂ ਸਾਰੀਆਂ ਗੱਲਾਂ ਬੱਤਾ ਸੀ ਡਿਸਕਸ ਕਰ ਲੀਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ ਸੋ ਮੈਂ ਪਾਉ ਬਲਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਦੋ ਸ਼ਬਦ ਗੜਿਆ ਇਸ ਮੌਕੇ ਤੇ ਜ਼ਰੂਰ ਦੇ। ਜੀ ਸਸਿਪਾ ਸਭ ਤੋਂ ਪਹਿਲਾਂ ਤੁਹਾਡਾ ਸਾਰੇ ਉਧੇਦਾਰਾਂ ਦਾ ਇੱਥੇ ਪਹੁੰਚਣ ਦੇ ਉੱਤੇ ਕਿਤਨਾ ਸਨਮਾਨ ਕਰਦਾ। ਪਿਛਲੇ ਦਿਨੀ ਜੋ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਖੜਾ ਹੋਇਆ ਸੀਗਾ ਤਾਂ ਸਾਰਿਆਂ ਨੇ ਬਹਿ ਕੇ ਇਸ ਗੱਲ ਤੇ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਇਹ ਜਿਹੜੀ ਕੰਟਰੋਵਰਸੀ ਇਹ ਨੂੰ ਖਤਮ ਕੀਤਾ ਜਾਵੇ। ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਵਸੀਪਾਈ ਚਾਰ ਦੇ ਪ੍ਰਤੀ ਸਤਿਕਾਰ ਹੈ ਤਾਂ ਇਹ ਕਿਤੇ ਨਾ ਕਿਤੇ ਕੋਈ ਮਿਸਟੇਕ ਹੋਈ ਹੋਵੇ ਉਹਦਾ ਕਰਕੇ ਫੋਟੋ ਦਾ ਵਿਵਾਦ ਜਿਹੜਾ ਸਾਹਮਣੇ ਆ ਗਿਆ ਤਾਂ ਅਸੀਂ ਇਸ ਤੀਤੇ ਇਹਨੂੰ ਰੋਕਣਾ ਚਾਹੁੰਦੇ ਹਾਂ ਸਾਰੇ ਇਸ ਤੋਂ ਪਹਿਲਾਂ ਜੋ ਵੀ ਹੋ ਗਿਆ ਠੀਕ ਹੈ ਪਰੰਤੂ ਅੱਜ ਤੋਂ ਬਾਅਦ ਮੈਂ ਸਾਰੇ ਪੁੱਤ ਨੂੰ ਚਾਹਣ ਵਾਲੇ ਸਿੱਧੂ ਪਰਿਵਾਰ ਨੂੰ ਚਾਹਣ ਵਾਲੇ ਸਾਰੇ ਬੱਚਿਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਿਸ਼ੇ ਦੇ ਉੱਤੇ ਕੋਈ ਵੀ ਪ੍ਰਕਾਰ ਹਟਾਲੀ ਕਰਨਾ ਕੀਤੀ ਜਾਵੇ ਇਹਨੂੰ ਬਹਿ ਕੇ ਸਾਰੀ ਚੀਜ਼ ਨੂੰ ਹੱਲ ਕਰ ਲਿਆ ਗਿਆ ਔਰ ਸਾਰੇ ਜਿੰਨੇ 크ਿਸਚਨ ਮੁਸੀਬਾ ਇਚਾਰੇ ਦੇ ਆਪ ਨੂੰ ਕਿੱਥੇ ਹੋ ਗਏ ਫਿਰ ਤੋਂ ਕਵਨ ਹਲਕਮ ਕਹਿਣੋ ਜੀ ਆਇਆਂ ਕਨ ਸਸੇਕ